ਹਾਂਜੀ, ਮੇਰੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਗਲਗਲਾਂ ਦਾ ਅਚਾਰ ਪਾਵਾਂਗੇ। ਇਹ 1.5 ਕਿਲੋ ਗਾਜਰਾਂ ਨੇਗੀਆਂ, ਇਹ ਮੈਂ ਧੋ ਕੇ ਕੱਪੜੇ ਨਾਲ ਉਹ ਕਰਕੇ ਸੁਕਾ ਲਈਆਂ। ਹੁਣ ਆਪਾਂ ਇਹਨਾਂ ਨੂੰ ਚੀਰਾਂਗੇ। ਇਹਨਾਂ ਦੇ ਆਪਾਂ ਛੋਟੇ ਛੋਟੇ ਪੀਸ ਕਰ ਲਾਂਗੇ। ਹਾਂਜੀ, ਆਪਾਂ ਏਡੇ ਏਡੇ ਕੁ ਪੀਸ ਕੱਟ ਕੇ ਸਾਰੀਆਂ ਗਲਗਲਾਂ ਨੂੰ ਚੀਰ ਲਾਂਗੇ ਪਹਿਲਾਂ। ਗਲਗਲਾਂ ਸਰਦੀਆਂ ਦੇ ਮੌਸਮ 'ਚ ਹੀ ਮਿਲਦੀਆਂ ਨੇ। ਹਾਂਜੀ, ਥੋੜ੍ਹਾ ਜਿਹਾ ਟਾਈਮ ਹੀ ਆਉਂਦੀਆਂ ਹੁੰਦੀਆਂ ਨੇ ਬਾਜ਼ਾਰ 'ਚ। ਹਾਂਜੀ, ਆਪਾਂ ਇਹਨਾਂ ਸਾਰੇ ਦੇ ਪੀਸ ਕਰਕੇ ਛੋਟੇ ਛੋਟੇ ਪੀਸ ਕੱਟ ਲਾਂਗੇ। ਹਾਂਜੀ, ਆਹ ਆਪਾਂ ਗਲਗਲਾਂ ਦੇ ਅਚਾਰ ਵਾਸਤੇ ਮਸਾਲੇ ਲਏ ਨੇ। ਆਹ ਮੈਂ 3 ਚਮਚੇ ਸੌਂਫ ਦੇ ਲਏ ਨੇ। ਆਹ ਆਪਣੇ ਮੇਥੇ ਨੇਗੇ। ਆਹ ਆਪਾਂ 10 ਕੁ ਲੌਂਗ ਲਏ ਨੇ, 8-10 ਛੋਟੀਆਂ ਇਲਾਇਚੀਆਂ। ਆਹ ਆਪਾਂ 2 ਚਮਚੇ ਹਲਦੀ ਦੇ ਲਏ ਨੇ, 5-7 ਵੱਡੀਆਂ ਇਲਾਇਚੀਆਂ। ਆਹ ਆਪਾਂ ਲਾਲ ਮਿਰਚ ਲਈ ਆ। ਆਹ ਆਪਾਂ 4 ਚਮਚੇ ਚੀਨੀ ਦੇ ਲਏ ਨੇ। ਆਹ ਆਪਾਂ ਇੱਕ ਛੋਟੀ ਕੌਲੀ ਨਮਕ ਦੀ ਲਈ ਆ। ਇਹ ਸਾਰੇ ਮਸਾਲੇ ਤੁਸੀਂ ਆਪਦੇ ਹਿਸਾਬ ਨਾਲ ਘਟਾ ਵਧਾ ਵੀ ਸਕਦੇ ਹੋ। ਹਾਂਜੀ, ਆਪਾਂ ਤਾਂ ਥੋੜ੍ਹੀ ਜਿਹੀ ਆਪਾਂ ਅੱਧਾ ਕੁ ਚਮਚਾ ਆਪਾਂ ਕਾਲੀ ਮਿਰਚ ਦਾ ਵੀ ਲਿਆ ਗਾ। ਹਾਂਜੀ, ਆਹ ਆਪਣੀਆਂ ਗਲਗਲਾਂ ਚੀਰ ਕੇ ਤਿਆਰ ਨੇਗੀਆਂ। ਹਾਂਜੀ, ਆਹ ਆਪਾਂ ਇੱਕ ਜਾਰ 'ਚ ਗਲਗਲਾਂ ਪਾਤੀਆਂ। ਹਾਂਜੀ, ਹੁਣ ਇਹ 'ਚ ਆਪਾਂ ਅੱਧਾ ਨਮਕ ਪਾ ਦਾਂਗੇ। ਹੁਣ ਆਪਾਂ ਚੀਨੀ ਵੀ ਪਾ ਦਾਂਗੇ। ਇਹ ਅਚਾਰ ਨੂੰ ਤੁਸੀਂ ਪਾਣੀ ਵਾਲਾ ਹੱਥ ਨਾ ਲਾਇਓ। ਗਲਗਲਾਂ ਦੀਆਂ ਫਾੜੀਆਂ ਥੋੜ੍ਹੀਆਂ ਵੱਡੀਆਂ ਚੀਰ ਲਿਓ ਜਦੋਂ ਨੂਣ ਪੈ ਗਿਆ। ਹਾਂਜੀ, ਜਿਹੜੀਆਂ ਆਪਣੀਆਂ ਵੱਡੀਆਂ ਇਲਾਇਚੀਆਂ ਨੇ, ਲੌਂਗ ਨੇ, ਛੋਟੀਆਂ ਇਲਾਇਚੀਆਂ ਨੇ, ਉਹਨਾਂ ਦੇ ਆਪਾਂ ਬੀ ਕੱਢ ਕੇ ਨਾ ਉਹਨਾਂ ਨੂੰ ਪੀਸ ਕੇ ਪਾਵਾਂਗੇ। ਹਾਂਜੀ, ਹੁਣ ਇਹਨਾਂ ਨੂੰ ਆਪਾਂ ਕੁੱਟ ਲੈਂਦੇ ਹਾਂ।
ਹਾਂਜੀ, ਆਹ ਜਿਹੜੇ ਆਪਾਂ ਲੌਂਗ ਇਲਾਇਚੀਆਂ ਕੁੱਟੀਆਂ ਨੇ, ਇਹ ਵੀ ਪਾ ਦੇਣੀਆਂ ਨੇ। ਹੁਣ ਆਪਾਂ ਸਾਰੇ ਮਸਾਲੇ ਪਾ ਦਾਂਗੇ। ਹੁਣ ਆਪਾਂ ਇਹਨੂੰ ਸਾਰੇ ਨੂੰ ਰਲਾ ਦਾਂਗੇ। ਹਾਂਜੀ, ਹੁਣ ਆਪਣਾ ਅਚਾਰ ਬਣ ਕੇ ਤਿਆਰ ਆ। ਇਹ 2-3 ਦਿਨਾਂ 'ਚ ਖਾਣ ਵਾਲਾ ਹੋ ਜੂ, ਪਰ ਇਹਨੂੰ ਰੋਜ਼ ਦੇਖਦੇ ਰਹੋ, ਫਿਰ ਇਹਨੂੰ 10-15 ਦਿਨਾਂ ਬਾਅਦ ਧੁੱਪ ਵੀ ਲਵਾ ਦੇਣੀ ਆ। ਹਾਂਜੀ, ਹੁਣ ਆਪਣਾ ਤਿਆਰ ਰੈਡੀ ਆ। ਧੰਨਵਾਦ।